ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਅਕਸਰ ਹੀ ਅਸੀਂ ਜਦੋਂ ਰੋਜ਼ ਗੱਲਾਂ ਬਾਤਾਂ ਕਰਦੇ ਆਂ, ਕੋਈ ਖਬਰਾਂ ਪੜ੍ਹਦੇ ਆਂ ਜਾਂ ਕੋਈ ਘਟਨਾ ਵਾਪਰਦੀ ਆ, ਤੇ ਅਕਸਰ ਹੀ ਅਸੀਂ ਕਹਿ ਦਿੰਦੇ ਆਂ, ਲੁੱਚੀ ਘੁੱਗੀ ਕਾਂ ਬਦਨਾਮ। ਇਹ ਕਹਾਵਤ ਸਾਡੇ ਬੜੀ ਵਰਤੀ ਜਾਂਦੀ ਆ। ਇਸ ਕਹਾਵਤ ਦੇ ਰਾਹੀਂ ਅਸੀਂ ਬੜਾ ਪਿਆਰਾ ਭੋਲਾ ਪੰਛੀ ਆ ਘੁੱਗੀ, ਉਹਨੂੰ ਤਾਂ ਲੁੱਚੀ ਸਿੱਧ ਕਰ ਦਿੰਨੇ ਆ, ਤੇ ਜਿਹੜਾ ਜਨਮ ਜਮਾਂਦਰੂ ਮਾੜਾ ਹੈਗਾ, ਜਿਹੜਾ ਖਾਨਦਾਨੀ ਮਾੜਾ ਹੈਗਾ ਕਾਂ, ਉਹਨੂੰ ਅਸੀਂ ਦੁੱਧ ਧੋਤਾ ਸਾਬਤ ਕਰ ਦਿੰਨੇ ਆ। ਇਹ ਕਹਾਵਤ ਬਣੀ ਕਿੱਥੋਂ? ਉਹ ਕਹਾਣੀ ਸੁਣੋ। ਇੱਕ ਘੁੱਗੀ ਦੇ ਆਂਡੇ ਦਿੱਤੇ ਹੋਏ ਸੀ। ਕਾਂ ਹੁਣ ਆਪਣੀ ਆਦਤ ਤੋਂ ਮਜਬੂਰ ਸੀ। ਉਹਨੇ ਘੁੱਗੀ ਦੇ ਆਂਡੇ ਤੋੜਨੇ ਸ਼ੁਰੂ ਕਰ ਦਿੱਤੇ, ਪੀਣੇ ਸ਼ੁਰੂ ਕਰ ਦਿੱਤੇ। ਘੁੱਗੀ ਨੇ ਬੜੀ ਵਾਹ ਲਾਈ ਵੀ ਮੈਂ ਆਪਦੇ ਆਂਡੇ ਬਚਾ ਲਾਂ, ਪਰ ਉਹ ਬਚਾ ਨਾ ਸਕੀ। ਵਿਚਾਰੀ ਰੋਣ ਲੱਗ ਗਈ। ਨੇੜਲੇ ਦਰਖਤ ਤੇ ਬੈਠੀ ਕਾਟੋ ਵੇਖੀ ਜਾਂਦੀ ਸੀ। ਉਹ ਕਹਿੰਦੀ ਵੀ ਇਹ ਤਾਂ ਕਾਂ ਨੇ ਬੜੀ ਮਾੜੀ ਗੱਲ ਕੀਤੀ ਆ, ਤੂੰ ਘਬਰਾ ਨਾ, ਤੂੰ ਰਾਜੇ ਬਾਜ ਦੇ ਦਰਬਾਰ 'ਚ ਚੱਲ, ਆਪਾਂ ਇਹਨਾਂ ਦੇ ਵਿਰੁੱਧ ਸ਼ਿਕਾਇਤ ਦਰਜ ਕਰਾਉਣੀ ਆ। ਕਾਟੋ ਲੈ ਗਈ ਰਾਜੇ ਬਾਜ ਦੇ ਦਰਬਾਰ 'ਚ, ਸ਼ਿਕਾਇਤ ਦਰਜ ਕਰਾਤੀ। ਬਾਜ ਨੇ ਸੰਮਣ ਭੇਜਤੇ ਕਾਂ ਨੂੰ। ਕਾਂ ਨੇ ਫਿਕਰ ਪੈ ਗਿਆ ਵੀ ਸੰਮਣ ਆ ਗਏ, ਕੰਮ ਤਾਂ ਗਲਤ ਹੋ ਗਿਆ। ਉਹਨੇ ਇੱਕ ਬਗਲੇ ਨੂੰ ਤੇ ਇੱਕ ਤੋਤੇ ਨੂੰ ਨਾਲ ਰਲਾ ਲਿਆ ਵੀ ਹੁਣ ਤੁਸੀਂ ਮੇਰੀ ਮਦਦ ਕਰਨੀ ਆ, ਇਸ ਕਰਕੇ ਨਹੀਂ ਮੈਂ ਫਸ ਜਾਊਂਗਾ। ਉਹ ਕਹਿੰਦੇ ਵੀ ਠੀਕ ਆ, ਅਸੀਂ ਤੇਰੀ ਮਦਦ ਕਰਾਂਗੇ, ਗੱਲ ਹੀ ਕੋਈ ਨਹੀਂ, ਅਸੀਂ ਕਹਿ ਦਿਆਂਗੇ ਵੀ ਤੂੰ ਇਹ ਆਂਡੇ ਨਹੀਂ ਤੋੜੇ। ਹਜੇ ਗੱਲਾਂ ਕਰੀ ਜਾਂਦੇ ਆ ਤੇ ਉਧਰੋਂ ਲਾਲੀ ਗੁਟਾਲ ਆਪਦੀ ਆਪ ਹੀ ਆ ਕੇ ਕਹਿੰਦੀ, ਤੁਸੀਂ ਪਰਵਾਹ ਨਾ ਮੰਨੋ, ਮੈਂ ਵੀ ਨਾਲ ਚੱਲੂੰਗੀ। ਮੈਂ ਤਾਂ ਘੁੱਗੀ ਨੂੰ ਇੱਕ ਗੱਲ ਨਹੀਂ ਕਰਨ ਦਿੰਦੀ, ਮੈਂ ਤਾਂ ਉਹਨੂੰ ਬਾਹਰੇ ਬਾਹਰ ਹੀ ਅਦਾਲਤ 'ਚੋਂ ਕੰਮ ਨਿਬੇੜ ਦੂੰ, ਤੁਹਾਡਾ ਪਰਵਾਹ ਨਾ ਮੰਨੋ। ਅਗਲੇ ਦਿਨ ਮਿੱਥੇ ਹੋਏ ਸਮੇਂ ਤੇ ਉਹ ਰਾਜੇ ਦੇ ਦਰਬਾਰ ਦੇ ਵਿੱਚ ਜਾ ਪਹੁੰਚੇ ਬਾਜ ਦੇ। ਕਾਟੋ ਨੇ ਉਹਨਾਂ ਦੇ ਸਾਹਮਣੇ ਕਹਿਤਾ ਵੀ ਆਂਡੇ ਪੀਤੇ ਆ ਕਾਂ ਨੇ ਤੇ ਨਾਲੇ ਤੋੜੇ ਆ। ਕਹਿੰਦੇ ਹਾਂ ਵੀ ਦੱਸ। ਕਾਂ ਕਹਿਣ ਲੱਗਾ, ਮਹਾਰਾਜ, ਸਾਡਾ ਤਾਂ ਲਾਣਾ ਹੀ ਬਦਨਾਮ ਆ, ਮੈਂ ਇਹਦੇ ਆਂਡੇ ਕਦੋਂ ਤੋੜੇ ਆ? ਆਹ ਤੁਸੀਂ ਮੇਰੇ ਨਾਲ ਦਿਆਂ ਨੂੰ ਪੁੱਛ ਲਓ। ਗਟਾਰ ਨੂੰ ਪੁੱਛਿਆ, ਗਟਾਰ ਕਹਿੰਦੀ, ਨਾ ਮਹਾਰਾਜ, ਇਹ ਤਾਂ ਸਿਰਫ ਉਸ ਬੇਰੀ ਤੇ ਬੈਠਾ ਹੀ ਸੀਗਾ ਕੱਲਾ। ਇਹ ਤਾਂ ਜਦੋਂ ਆਂਡੇ ਟੁੱਟਣ ਦੀ ਗੱਲ ਕਰਦੀ ਆ ਜਿਹੜੇ ਸਮੇਂ ਦੀ, ਉਦੋਂ ਤਾਂ ਇਹ ਮੇਰੇ ਨਾਲ ਫੋਨ ਤੇ ਗੱਲ ਕਰੀ ਜਾਂਦਾ ਸੀਗਾ। ਇਹ ਤਾਂ ਹੋ ਹੀ ਨਹੀਂ ਸਕਦਾ ਇਹ ਮੇਰੇ ਨਾਲ ਫੋਨ ਤੇ ਗੱਲ ਕਰੂ ਕਿ ਆਂਡੇ ਤੋੜੂ, ਦੋ ਕੰਮ ਕਿਵੇਂ ਕਰ ਲੂ? ਤੋਤੇ ਨੂੰ ਪੁੱਛਿਆ, ਤੋਤਾ ਕਹਿੰਦਾ, ਨਾ ਮਹਾਰਾਜ, ਇਹ ਦੋਸ਼ ਬਿਲਕੁਲ ਝੂਠਾ ਹੈਗਾ, ਕਾਂ ਤਾਂ ਇਹੋ ਜਿਹਾ ਹੈ ਹੀ ਨਹੀਂਗਾ, ਇਹ ਤਾਂ ਬਹੁਤ ਹੀ ਚੰਗਾ, ਇਹ ਤਾਂ ਐਵੇਂ ਬਦਨਾਮ ਕਰੀ ਜਾਂਦੀ ਆ। ਜਦੋਂ ਬਗਲੇ ਨੂੰ ਪੁੱਛਿਆ, ਬਗਲਾ ਕਹਿਣ ਲੱਗਾ, ਮਹਾਰਾਜ, ਆਲ੍ਹਣਾ ਤਾਂ ਇਹਨੂੰ ਆਪ ਨੂੰ ਨਹੀਂ ਪਾਉਣਾ ਆਉਂਦਾ। ਜਿਹੜੀ ਸਾਰਿਆਂ ਤੋਂ ਦਰਖਤ ਦੀ ਕਮਜ਼ੋਰ ਜਿਹੀ ਟਾਹਣੀਆਂ ਹੁੰਦੀਆਂ, ਉਹਨਾਂ ਤੇ ਇਹ ਚਾਰ ਕੁ ਡੱਕੇ ਵਿਰਲੇ ਜਿਹੇ ਰੱਖ ਕੇ ਆਲ੍ਹਣਾ ਪਾ ਲੈਂਦੀ ਆ। ਤੇ ਜਦੋਂ ਆਉਂਦੀ ਹੈਗੀ ਇਹਦੇ ਤੇ ਹਵਾ ਮਾੜੀ ਜਿਹੀ ਹਨੇਰੀ, ਆਂਡੇ ਥੱਲੇ ਡਿੱਗ ਪੈਂਦੇ ਆ ਤੇ ਟੁੱਟ ਜਾਂਦੇ ਆ। ਇਹ ਤਾਂ ਘੁੱਗੀ ਲੁੱਚੀ ਆ, ਐਵੇਂ ਕਾਂ ਨੂੰ ਬਦਨਾਮ ਕਰਦੀ ਆ। ਸੋ ਦੋਸਤੋ, ਇਹੀ ਕੁਝ ਸਾਡੇ ਸਮਾਜ ਦੇ ਵਿੱਚ ਹੁੰਦਾ। ਤਕੜੇ ਲੋਕ ਆ ਤਾਂ ਉਹਨਾਂ ਦੇ ਬੜੇ ਮਦਦ ਕਰਨ ਵਾਲੇ ਹੁੰਦੇ ਨੇ ਤੇ ਵਿਚਾਰੀਆਂ ਕਮਜ਼ੋਰ ਘੁੱਗੀਆਂ ਨੂੰ ਇਹ ਲੁੱਚੀਆਂ ਬਣਾ ਕੇ ਬਦਨਾਮ ਕਰ ਦਿੰਦੇ ਨੇ। ਸੋ ਦੋਸਤੋ, ਚੰਗੀ ਲੱਗੇ ਤਾਂ ਸ਼ੇਅਰ ਕਰਨਾ। ਧੰਨਵਾਦ।